ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Important vlog ਹੈ ਅੱਜ ਦਾ ਤੇ ਅੱਜ ਦੇ ਵਲੌਗ ਦੇ ਵਿੱਚ ਬਹੁਤ ਇੰਪੋਰਟੈਂਟ ਟੌਪਿਕ ਤੁਹਾਡੇ ਨਾਲ ਡਿਸਕਸ ਕਰਨਾ ਹੈ। ਭਾਵੇਂ ਤੁਸੀਂ Canada work permit ਤੇ ਜਾ ਰਹੇ ਹੋ LMIA ਲੈ ਕੇ, ਭਾਵੇਂ ਤੁਸੀਂ ਕੈਨੇਡਾ ਦੇ ਵਿੱਚ ਸਟੱਡੀ ਕਰ ਰਹੇ ਹੋ ਜਾਂ ਸਟੱਡੀ ਕੰਪਲੀਟ ਹੋਣ ਤੋਂ ਬਾਅਦ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਹੋ, ਜਾਂ ਤੁਸੀਂ ਕੈਨੇਡਾ ਦੇ ਲਈ ਹਾਲੇ ਸਟੱਡੀ ਪਰਮਿਟ ਅਪਲਾਈ ਕਰਨਾ ਹੈ ਜਾਂ ਤੁਸੀਂ ਕੈਨੇਡਾ ਦੇ ਲਈ ਹਾਲੇ ਵਰਕ ਪਰਮਿਟ ਅਪਲਾਈ ਕਰਨਾ ਹੈ, ਤਾਂ ਤੁਹਾਡੇ ਸਾਰਿਆਂ ਵਾਸਤੇ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ। ਜਿਨ੍ਹਾਂ ਨੇ PR ਦੀ ਫਾਈਲ ਲਗਾਉਣੀ ਹੈ, ਲਗਾ ਚੁੱਕੇ ਨੇ ਜਾਂ ਲਗਾਉਣ ਵਾਲੇ ਨੇ ਜਾਂ ਲਗਾਉਣ ਬਾਰੇ ਸੋਚ ਰਹੇ ਨੇ, ਉਹਨਾਂ ਵਾਸਤੇ ਵੀ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਅੱਜ ਮੈਂ ਤੁਹਾਡੇ ਨਾਲ ਉਹ ਲਿਸਟ ਡਿਸਕਸ ਕਰਨ ਜਾ ਰਿਹਾ ਹਾਂ ਜੋ ਲਿਸਟ ਦੇਖਣ ਤੇ ਸੁਣਨ ਤੋਂ ਬਾਅਦ ਨਾ ਸਿਰਫ ਤੁਸੀਂ ਆਪਣੇ ਆਪ ਦੀ ਕਾਉਂਸਲਿੰਗ ਕਰ ਸਕਦੇ ਹੋ, ਆਪਣੇ ਆਪ ਨੂੰ ਤੁਸੀਂ ਕਿੱਥੇ ਸਟੈਂਡ ਕਰਦੇ ਹੋ ਖੁਦ ਮਹਿਸੂਸ ਕਰ ਸਕਦੇ ਹੋ ਤੇ ਉਹਦੇ ਸੋਲੂਸ਼ਨ ਕੀ ਹੋ ਸਕਦੇ ਨੇ, ਇਹ ਵੀ ਵੀਡੀਓ ਦੇ ਵਿੱਚ ਜਿਹੜੇ ਆ ਉਹ ਡਿਸਕਸ਼ਨ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੱਕੋ ਮਾਤਰ ਪਲੇਟਫਾਰਮ ਹੈ ਜਿੱਥੇ ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਨਹੀਂ ਕੀਤਾ ਜਾਂਦਾ। ਕੇਪਸ ਨੋਟ SOP 'ਚ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਜਿਹੜੀ ਇਹ ਲਿਸਟ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਜਾ ਰਿਹਾ ਹਾਂ, ਇਹ ਜਨਵਰੀ ਤੋਂ ਲੈ ਕੇ ਤੇ 19 ਸਤੰਬਰ ਤੱਕ ਦਾ ਡੇਟਾ ਹੈ। ਇਸ ਡੇਟਾ ਦੇ ਵਿੱਚ ਕਿਸ ਕੈਟਾਗਰੀ ਦੇ ਲਈ ਕਿਸ ਤਰ੍ਹਾਂ ਦੇ ਡਰਾਅ ਨਿਕਲੇ ਨੇ, ਉਹਦੀ ਪੂਰੀ ਡਿਟੇਲਸ ਦਿੱਤੀ ਹੋਈ ਹੈ, ਇਨਕਲੂਡਡ ਕਿ ਕਿੰਨੇ ITA ਯਾਨੀ ਇਨਵੀਟੇਸ਼ਨ ਟੂ ਅਪਲਾਈ ਭੇਜੇ ਗਏ ਤੇ ਕਿਸ ਟ੍ਰੇਡ ਵਾਸਤੇ, ਕਿਸ ਆਕੂਪੇਸ਼ਨਸ ਵਾਸਤੇ ਕਿੰਨੀਆਂ ਐਪਲੀਕੇਸ਼ਨਸ ਨੂੰ ਇਹ ਭੇਜੇ ਗਏ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜਿਹੜੇ ਹਾਈ ਡਿਮਾਂਡਡ ਕਹਿ ਸਕਦੇ ਹਾਂ ਸੈਕਟਰ ਹੈ, ਸਿਰਫ ਉਹਨਾਂ ਦੀ, ਕਿਉਂਕਿ ਡਰਾਅ ਤੇ ਬਹੁਤ ਨਿਕਲੇ ਨੇ। ਇੱਕ ਇੱਕ ਨੂੰ ਡਿਸਕਸ ਕੀਤਾ ਤੇ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ, ਪਰ ਆਪਾਂ ਫੋਕਸ ਉਸ ਤੇ ਕਰਾਂਗੇ ਜਿਸ ਦੇ ਨਾਲ ਤੁਹਾਡਾ ਭਲਾ ਹੋ ਸਕਦਾ ਹੈ। ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਨੀ ਹੈ ਫ੍ਰੈਂਚ ਦੀ, ਕਿਉਂਕਿ ਸਭ ਤੋਂ ਜ਼ਿਆਦਾ ਹਾਈ ਡਿਮਾਂਡਡ ਅਗਰ ਕੋਈ ਕਹਿ ਸਕਦੇ ਹਾਂ ਕਿ ਇਸ ਟਾਈਮ ਦਾ ਸੈਕਟਰ ਹੈ, ਉਹ ਹੈ ਫ੍ਰੈਂਚ ਦਾ, ਕਿ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਫ੍ਰੈਂਚ ਸਿੱਖ ਲੈਂਦੇ ਹੋ ਜਾਂ ਫਿਰ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਫ੍ਰੈਂਚ ਦਾ ਜਦੋਂ ਤੁਹਾਡਾ ਚੰਗਾ ਸਕੋਰ ਆ ਜਾਏ ਤਾਂ ਤੁਸੀਂ PR ਲਗਾਉਂਦੇ ਹੋ, ਤਾਂ ਤੁਹਾਡੇ ਸਭ ਤੋਂ ਜ਼ਿਆਦਾ ਚਾਂਸ ਹੋ ਸਕਦੇ ਨੇ। ਤੇ ਹੁਣ ਤੱਕ ਜਨਵਰੀ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਸਕੋਰ ਹੈ, ਉਹ ਸਭ ਤੋਂ ਲੋਵੈਸਟ ਸਕੋਰ ਜਿਹੜਾ ਹੈ ਉਹ ਗਿਆ ਹੈ ਫ੍ਰੈਂਚ ਦਾ, ਜਿਹੜਾ 336 CR score ਗਿਆ ਹੈ। ਹੁਣ ਆਪਾਂ ਇੱਕ ਇੱਕ ਡਰਾਅ ਦੀ ਗੱਲ ਕਰ ਲੈਂਦੇ ਹਾਂ। 8 ਡਰਾਅ ਜਿਹੜੇ ਹੈ ਉਹ ਨਿਕਲੇ, ਕਿਸੇ ਕਿਸੇ ਮਹੀਨੇ ਦੇ ਵਿੱਚ ਤਾਂ ਦੋ ਦੋ ਡਰਾਅ ਵੀ ਨਿਕਲੇ ਹੈ।
ਫ੍ਰੈਂਚ ਨੂੰ ਲੈ ਕੇ 13 ਸਤੰਬਰ ਨੂੰ ਡਰਾਅ ਆਇਆ ਸੀਗਾ, 446 CRS score ਸੀਗਾ, 1000 ਲੋਕਾਂ ਨੂੰ ਇਨਵੀਟੇਸ਼ਨ ਟੂ ਅਪਲਾਈ ਭੇਜਿਆ ਗਿਆ। 15 ਅਗਸਤ ਨੂੰ, ਯਾਨੀ ਸਤੰਬਰ ਤੋਂ ਪਹਿਲਾਂ ਅਗਸਤ ਦੇ ਵਿੱਚ ਵੀ ਡਰਾਅ ਆਇਆ, 2000 ਲੋਕਾਂ ਨੂੰ ਭੇਜਿਆ ਗਿਆ ITA, 394 CRS score ਸੀਗਾ। ਜੁਲਾਈ 8 ਨੂੰ 3200 ਲੋਕਾਂ ਨੂੰ ਭੇਜਿਆ ਗਿਆ, 420 ਸਕੋਰ ਸੀਗਾ, CRS score ਸੀਗਾ। ਜੁਲਾਈ 18 ਨੂੰ 1800 ਲੋਕਾਂ ਨੂੰ ਭੇਜਿਆ ਗਿਆ, 400 ਜਿਹੜਾ ਉਹ CRS score ਸੀਗਾ। ਉਸ ਤੋਂ ਬਾਅਦ ਅਪ੍ਰੈਲ ਦੇ ਵਿੱਚ, ਮਈ ਚ ਡਰਾ ਨਹੀਂ ਸੀ ਆਇਆ, ਉਸ ਤੋਂ ਬਾਅਦ ਅਪ੍ਰੈਲ ਦੇ ਵਿੱਚ ਡਰਾ ਆਇਆ, ਮਈ ਤੇ ਜੂਨ ਚ ਡਰਾ ਨਹੀਂ ਸੀਗਾ ਆਇਆ ਫ੍ਰੈਂਚ ਦਾ। ਅਪ੍ਰੈਲ 24 ਨੂੰ 1400 ਲੋਕਾਂ ਨੂੰ ਇਨਵੀਟੇਸ਼ਨ ਟੂ ਅਪਲਾਈ ਭੇਜਿਆ ਗਿਆ, 410 CRS score ਸੀਗਾ। ਮਾਰਚ 'ਚ ਭੇਜਿਆ ਗਿਆ 26 ਮਾਰਚ ਨੂੰ 1500 ਲੋਕਾਂ ਨੂੰ, 388 ਜਿਹੜਾ CRS score ਸੀਗਾ। ਫੈਬ ਦੇ ਵਿੱਚ ਵੀ ਦੋ ਡਰਾਅ ਆਏ, ਇੱਕ ਆਇਆ 1 ਫੈਬ ਨੂੰ, ਦੂਜਾ ਆਇਆ 29 ਫੈਬ ਨੂੰ। 1 ਫੈਬ ਨੂੰ 7000 ਲੋਕਾਂ ਨੂੰ ਇਨਵੀਟੇਸ਼ਨ ਟੂ ਅਪਲਾਈ ਭੇਜਿਆ ਗਿਆ, 365 CRS score ਸੀਗਾ। ਤੇ 29 ਫਰਵਰੀ ਨੂੰ ਜਿਹੜਾ ਡਰਾਅ ਨਿਕਲਿਆ, 2500 ਲੋਕਾਂ ਨੂੰ ITA ਭੇਜਿਆ ਗਿਆ ਇਨਵੀਟੇਸ਼ਨ ਟੂ ਅਪਲਾਈ, ਤੇ ਇਹਦੇ ਵਿੱਚ 336 ਜਿਹੜਾ ਉਹ ਲੋਵੈਸਟ ਸਕੋਰ, ਜਿਹੜਾ ਸਭ ਤੋਂ ਜ਼ਿਆਦਾ ਲੋਵੈਸਟ CRS score ਗਿਆ ਸੀ, ਉਹ 336 ਗਿਆ ਸੀਗਾ ਫ੍ਰੈਂਚ ਦਾ। ਟੋਟਲ ਜੇਕਰ ਦੇਖੀਏ ਤੇ 20,400 ਲੋਕਾਂ ਨੂੰ ITA ਜਿਹੜਾ ਉਹ ਭੇਜਿਆ ਜਾ ਚੁੱਕਾ ਹੈ ਫ੍ਰੈਂਚ ਦੇ, ਸਿਰਫ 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 ਫ੍ਰੈਂਚ ਦੀ ਕੈਟਾਗਰੀ ਦੇ ਵਿੱਚ। ਉਸ ਤੋਂ ਬਾਅਦ ਆ ਜਾਂਦੇ ਆ ਹੈਲਥ ਕੇਅਰ, ਜਿਹੜਾ ਕਿ ਸੈਕੰਡ ਪੋਜੀਸ਼ਨ ਦੇ ਉੱਤੇ ਹਾਈ ਡਿਮਾਂਡਡ ਤੁਸੀਂ ਕਹਿ ਸਕਦੇ ਹੋ, ਜਾਂ ਕੈਨੇਡਾ ਸਭ ਤੋਂ ਜ਼ਿਆਦਾ ਹਾਈ ਡਿਮਾਂਡਡ, ਅਗਰ ਫ੍ਰੈਂਚ ਦੀ ਗੱਲ ਛੱਡ ਦਈਏ ਤਾਂ। ਜੁਲਾਈ 5 ਦੇ ਵਿੱਚ ਇੱਕ ਡਰਾਅ ਆਉਂਦਾ ਹੈ ਤੇ ਇੱਕ ਫਰਵਰੀ 14 ਦੇ ਵਿੱਚ ਆਉਂਦਾ। ਜੁਲਾਈ 5 ਨੂੰ ਜਿਹੜਾ ਡਰਾਅ ਆਇਆ, 3750 ਲੋਕਾਂ ਨੂੰ ਇਨਵੀਟੇਸ਼ਨ ਟੂ ਅਪਲਾਈ ਭੇਜਿਆ ਗਿਆ। 14 ਫਰਵਰੀ ਵਾਲੇ ਦੇ ਵਿੱਚ 3500 ਲੋਕਾਂ ਨੂੰ ਇਨਵੀਟੇਸ਼ਨ ਟੂ ਅਪਲਾਈ ਭੇਜਿਆ ਗਿਆ, ਤੇ ਜਿਹੜਾ ਇਹਦਾ CRS score minimum ਉਹ 422 ਸੀਗਾ, ਜਿਹੜਾ 14 ਫਰਵਰੀ ਨੂੰ ਭੇਜਿਆ ਗਿਆ ਸੀਗਾ, ਤੇ ਜਿਹੜਾ ਜੁਲਾਈ 5 ਨੂੰ 3750 ਲੋਕਾਂ ਨੂੰ ਭੇਜਿਆ ਗਿਆ, ਉਹ 'ਚ CRS score 445 ਸੀਗਾ। ਉਸ ਤੋਂ ਬਾਅਦ ਟ੍ਰੇਡ ਆਕੂਪੇਸ਼ਨਸ ਦੀ ਗੱਲ ਕਰ ਲੈਂਦੇ, ਜਿਹਦੇ ਵਿੱਚ ਇਲੈਕਟ੍ਰੀਸ਼ੀਅਨ, ਪਲੰਬਰ ਤੇ ਹੋਰ ਟ੍ਰੇਡ ਵਰਕਰ ਆ ਜਾਂਦੇ ਆ। ਉਹਦੇ ਵਾਸਤੇ ਜਿਹੜਾ ਡਰਾਅ ਉਹ 4 ਜੁਲਾਈ ਨੂੰ ਆਇਆ ਸੀ, 1800 ਲੋਕਾਂ ਨੂੰ ਇਨਵੀਟੇਸ਼ਨ ਤੋਂ ਅਪਲਾਈ ਭੇਜਿਆ ਗਿਆ, 436 ਮਿਨੀਮਮ CRS score ਸੀਗਾ ਇਸ ਦਾ। ਉਸ ਤੋਂ ਬਾਅਦ ਸਟੀਮ ਤੇ ਆ ਜਾਂਦੇ ਆ, ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥਮੈਟਿਕਸ ਵਾਲਿਆਂ ਦਾ ਅਪ੍ਰੈਲ ਦੇ ਵਿੱਚ ਡਰਾਅ ਕੰਡਕਟ ਕੀਤਾ ਗਿਆ, 4500 ਲੋਕਾਂ ਨੂੰ ਇਨਵੀਟੇਸ਼ਨ ਟੂ ਅਪਲਾਈ ਭੇਜਿਆ ਗਿਆ, 491 CRS score ਗਿਆ ਇਹਦਾ, ਬਹੁਤ ਲੋਵੈਸਟ ਗਿਆ ਵੀ 500 ਥੱਲੇ ਸੀਗਾ। ਟਰਾਂਸਪੋਰਟ ਦਾ ਮਾਰਚ 13 ਨੂੰ ਆਇਆ ਸੀਗਾ, 975 ਲੋਕਾਂ ਨੂੰ ਇਨਵੀਟੇਸ਼ਨ ਟੂ ਅਪਲਾਈ ਭੇਜਿਆ ਗਿਆ ਤੇ 430 ਮਿਨੀਮਮ ਸਕੋਰ ਸੀ, ਯਾਨੀ 430 CRS score ਬਹੁਤ ਲੋਵੈਸਟ ਕਹਿ ਸਕਦੇ ਹੋ ਤੁਸੀਂ। ਫਿਰ ਉਹ ਤੋਂ ਬਾਅਦ ਐਗਰੀਕਲਚਰ ਤੇ ਐਗਰੀ ਫੂਡ ਦੇ ਨਾਲ ਜੁੜੇ ਹੋਏ ਆਕੂਪੇਸ਼ਨਸ ਜਿਹੜੇ ਆ, ਉਹਦਾ 16 ਫਰਵਰੀ ਨੂੰ ਡਰਾਅ ਕੰਡਕਟ ਕੀਤਾ ਗਿਆ, 150 ਲੋਕਾਂ ਨੂੰ ਭੇਜਿਆ ਗਿਆ invitation to apply, 437 minimum score ਸੀਗਾ। ਤੇ ਮਾਰਚ 25 ਨੂੰ ਜਿਹੜਾ ਡਰਾਅ ਆਇਆ ਸੀਗਾ, ਉਹ ਚ 1980 ਲੋਕਾਂ ਨੂੰ ਭੇਜਿਆ ਗਿਆ ਸੀ। ਇਹ ਜਨਰਲ ਦਾ ਕਹਿ ਸਕਦੇ ਸਭ ਤੋਂ ਲੋਵੈਸਟ ਦੀ ਆਪਾਂ ਗੱਲ ਕਰ ਰਹੇ ਹਾਂ, 524 ਸਕੋਰ ਜਿਹੜਾ ਉਹ ਸਭ ਤੋਂ ਲੋਵੈਸਟ ਗਿਆ ਜਨਰਲ ਦਾ, ਜਿਹਦੇ ਵਿੱਚ ਮਾਰਚ 25 ਨੂੰ ਇਹ ਡਰਾਅ ਕੰਡਕਟ ਕੀਤਾ ਗਿਆ ਸੀਗਾ। ਸੋ ਜੇਕਰ ਆਪਾਂ ਜਨਰਲ ਨਾਲ ਕੰਪੈਰੀਜ਼ਨ ਕਰੀਏ ਤੇ ਜਨਰਲ ਹਾਲੇ ਦੋ ਜਿੱਥੇ 524 ਤੇ ਖੜਾ ਹੈ ਡਰਾਅ, ਉੱਥੇ ਦੂਜੇ ਪਾਸੇ 336 ਵਾਲੇ ਵੀ PR ਕੈਨੇਡਾ ਦੇ ਵਿੱਚ ਹੋ ਰਹੇ ਨੇ। ਇੱਥੋਂ ਆਈਡੀਆ ਲਗਾ ਲਓ। ਹੁਣ ਆਪਾਂ ਜੇ ਓਵਰਆਲ ਕਰੀਏ ਤੇ 6 ਓਕੂਪੇਸ਼ਨਸ ਮੈਂ ਸੁਜੈਸਟ ਕਰਾਂਗਾ ਕਿ ਇਹਦੇ ਵਿੱਚ ਤੁਸੀਂ ਕੰਮ ਕਰੋ। ਜੇ ਤੁਸੀਂ ਹੈਲਥ ਸੈਕਟਰ ਚਾਹੁੰਦੇ ਹੋ ਤਾਂ ਕੋਈ ਪਰਵਾਹ ਕਰਨ ਦੀ ਲੋੜ ਨਹੀਂ ਹੈਗੀ, ਕੈਨੇਡਾ ਦੇ ਵਿੱਚ ਐਡਮਿਸ਼ਨ ਲੈ ਰਹੇ ਹੋ ਕੋਈ ਪਰਵਾਹ ਕਰਨ ਦੀ ਲੋੜ ਨਹੀਂ ਹੈਗੀ, LMIA ਜੇਕਰ ਤੁਹਾਨੂੰ ਉਸ ਸੈਕਟਰ 'ਚ ਆ, ਕੋਈ ਪਰਵਾਹ ਨਹੀਂ ਹੈਗੀ। ਟ੍ਰੇਡ ਨਾਲ ਜੁੜੇ ਹੋਏ ਹੋ ਤਾਂ ਵੀ ਤੁਹਾਨੂੰ ਪਰਵਾਹ ਨਹੀਂ ਹੈਗੀ, ਮਤਲਬ ਤਾਂ ਵੀ ਤੁਹਾਨੂੰ ਇੰਨੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਤੁਸੀਂ PR ਹੋ ਜਾਣਾ ਹੈ। ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥਮੈਟਿਕਸ ਵਾਲਿਆਂ ਵਾਸਤੇ ਵੀ ਇਹਨਾਂ ਨਾਲ ਜੁੜੀ ਹੋਈ ਵੀ ਚੰਗੀ ਖਬਰ ਹੈ ਕਿ ਇਹਨਾਂ ਦਾ ਵੀ ਜਿਹੜਾ CRS score ਆ ਬਹੁਤ ਮਿਨੀਮਮ ਜਾ ਰਿਹਾ ਤੇ ਇਹ ਵੀ ਈਜ਼ੀਲੀ PR ਹੋ ਜਾਣਗੇ ਕੈਨੇਡਾ। ਟਰਾਂਸਪੋਰਟ ਨਾਲ ਜੁੜੇ ਹੋਏ ਲੋਕ ਵੀ ਜਿਹੜੇ ਆ ਉਹ PR ਹੋ ਸਕਦੇ ਨੇ, ਉਹਨਾਂ ਦੇ ਵਾਸਤੇ ਵੀ ਸੁਖਦ ਖਬਰ ਹੈ। ਐਗਰੀਕਲਚਰ ਤੇ ਐਗਰੀ ਫੂਡ ਨਾਲ ਜੁੜੇ ਹੋਏ ਜਿਹੜੇ, ਇਹਨਾਂ ਦਾ ਵੀ CRS score ਜਿਹੜਾ ਉਹ ਬਹੁਤ ਘੱਟ ਗਿਆ, 437 ਗਿਆ ਸੀ, ਸੋ ਇਹਨਾਂ ਵਾਸਤੇ ਵੀ ਪੋਸਿਬਿਲਿਟੀ ਬਹੁਤ ਜ਼ਿਆਦਾ ਹੈ। ਤੇ ਫ੍ਰੈਂਚ ਜਿਹੜਾ, ਜੇਕਰ ਤੁਸੀਂ ਫ੍ਰੈਂਚ ਸਿੱਖ ਲੈਂਦੇ ਹੋ ਤਾਂ ਮੈਨੂੰ ਲੱਗਦਾ ਕਿ ਸ਼ੋਰਿਟੀ ਹੈ ਕਿ ਤੁਸੀਂ ਕੈਨੇਡਾ ਵਿੱਚ PR ਲੈ ਕੇ ਹੀ ਮੁੜੋਗੇ। ਪਰ ਜਿਹੜਾ ਫਰਵਰੀ ਦੇ ਵਿੱਚ ਜਦੋਂ 300 ਤੇ 36 ਦਾ ਮਿਨੀਮਮ ਸਕੋਰ ਸੀਗਾ, ਉਹ ਹੁਣ 400 ਟੱਪ ਚੁੱਕਾ ਹੈ। ਸੋ ਉਹਦੇ ਵਿੱਚ ਵੀ ਹੁਣ ਕੰਪੀਟੀਸ਼ਨ ਆਉਣ ਵਾਲੇ ਟਾਈਮ ਦੇ ਵਿੱਚ ਵੱਧ ਸਕਦਾ ਹੈ। ਸੋ ਜਲਦੀ ਜਲਦੀ ਆਪਾਂ ਫ੍ਰੈਂਚ ਸਿੱਖ ਸਕਦੇ ਹਾਂ। ਸੋ ਉਮੀਦ ਕਰਦਾ ਹਾਂ ਕਿ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਥੋਂ ਤੁਸੀਂ ਇੱਕ ਚੀਜ਼ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਤੁਸੀਂ ਜੇ ਐਡਮਿਸ਼ਨ ਲੈਣਾ ਹੈ ਤੇ ਇਹਨਾਂ 6 ਸੈਕਟਰਾਂ ਚੋਂ ਲੈਣਾ, LMIA ਲੈਣੀ ਤੇ ਇਹਨਾਂ 6 ਸੈਕਟਰਾਂ ਦੀ ਲੈਣੀ ਹੈ, ਪੰਜ ਸੈਕਟਰ ਕਹਿ ਸਕਦੇ ਹੋ, ਫ੍ਰੈਂਚ ਤੇ ਚਲੋ ਲੈਂਗੁਏਜ ਹੋ ਗਿਆ, ਇਹਨਾਂ ਪੰਜ ਸੈਕਟਰ ਦੇ ਵਿੱਚ ਲੈਣੀ ਹੈ ਤਾਂ ਕਿ ਤੁਸੀਂ ਕੈਨੇਡਾ ਦੇ ਵਿੱਚ ਆਪਣਾ ਫਿਊਚਰ ਬਣਾ ਸਕੋ। ਅਗਰ ਇਹਨਾਂ ਪੰਜ ਤੋਂ ਇਲਾਵਾ ਕਿਤੇ ਜਾਂਦੇ ਹੋ ਤਾਂ ਭਾਜੀ ਫਿਰ ਬਹੁਤ ਔਖਾ ਜੀ, ਬਹੁਤ ਧਿਆਨ ਨਾਲ ਚੱਲਣ ਦੀ ਲੋੜ ਹੈ, ਨਹੀਂ ਤਾਂ ਮੁਸ਼ਕਲ ਹੋ ਸਕਦੀ ਹੈ, ਕਿਉਂਕਿ 500 ਤੋਂ ਉੱਪਰ ਜੇ CRS score ਹੋਵੇ ਤੇ ਕੋਈ ਵਿਰਲਾ ਹੀ ਮੀਟ ਕਰਦਾ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ ਵੀਜ਼ਾ ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੋਡਾ ਸੋਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।